ਅੰਮ੍ਰਿਤਸਰ ਨਗਰ ਨਿਗਮ ਚੋਣਾਂ ਵਿੱਚ ਪ੍ਰਭਜੋਤ ਸਿੰਘ ਉੱਪਲ ਜੀ ਦੀ ਮਾਤਾ ਜੀ ਸ਼੍ਰੀਮਤੀ ਕੁਲਜੀਤ ਕੌਰ ਨੂੰ ਵਾਰਡ ਨੰਬਰ 1 ਤੋਂ ਮਿਲੀ ਆਮ ਆਦਮੀ ਪਾਰਟੀ ਦੀ ਟਿਕਟ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜੀ ਕੁਲਜੀਤ ਕੌਰ ਨਾਮ ਹੈ। ਮੈਂ ਵਾਰਡ ਨੰਬਰ 1 ਤੋਂ ਸਰਦਾਰ ਜਸਬੀਰ ਸਿੰਘ ਸੰਧੂ ਦੀ ਦਿੱਤੀ ਹੋਈ ਟਿਕਟ ਤੇ ਆਮ ਪਾਰਟੀ ਦੇ ਵੱਲੋਂ ਇਹ ਲੜਾਈ ਲੜ ਰਹੀ ਹਾਂ ਤੇ ਚੰਗੀ ਤਰ੍ਹਾਂ ਕੰਮ ਕਰਾਂਗੇ।
ਜੀ, ਇਲਾਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦੀ ਹਾਂ ਕਿ ਆਪਣੇ ਇਲਾਕੇ ਦਾ ਡਿਵੈਲਪਮੈਂਟ ਕਰਾਂਗੇ, ਕੀਤਾ ਵੀ ਹੈ ਤੇ ਕਰਾਂਗੇ ਵੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਇਹਨਾਂ ਦੇ ਸਾਡੇ ਸੁਪਰੀਮੋ ਨੇ, ਇਹਨਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ। ਬਾਕੀ ਹੋਰ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਸੋ ਮਨੀਸ਼ ਸਿਸੋਦੀਆ ਜੀ, ਸੰਦੀਪ ਪਾਠਕ ਜੀ, ਜੋ ਵੀ ਜਿੰਨੇ ਵੀ, ਚਲੋ MLA doctor Jasbir Singh Sandhu ਦਾ ਸਭ ਤੋਂ ਜ਼ਿਆਦਾ ਵੱਡਾ ਯੋਗਦਾਨ ਮੇਰੇ ਭਰਾ ਨੇ, ਉਹਨਾਂ ਨੇ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਮੈਨੂੰ ਆਖਿਆ ਵੀ ਨਹੀਂ, ਆਪਾਂ ਆਮ ਆਦਮੀ ਪਾਰਟੀ ਦੇ ਵਿੱਚ ਹਾਂ। ਤੇ ਉਦੋਂ ਤੋਂ ਅਸੀਂ ਚੱਲਦੇ ਆ ਰਹੇ ਹਾਂ, ਜਦੋਂ ਦਾ ਇਹਨਾਂ ਦੇ ਨਾਲ ਤੁਰੇ ਆਮ ਆਦਮੀ ਪਾਰਟੀ ਦੇ ਵਿੱਚ MLA ਸਾਹਿਬ ਨੇ ਜੁਆਇਨ ਕੀਤਾ। ਸੋ ਸਾਨੂੰ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਜਿਹੜੀਆਂ ਪਾਲਿਸੀਆਂ ਸੀ ਬਹੁਤ ਵਧੀਆ ਲੱਗੀਆਂ ਸੀ। ਸੋ ਪਿੱਛੇ ਸਰਕਾਰਾਂ ਨੇ ਲੁੱਟਿਆ ਕੁੱਟਿਆ ਜ਼ਿਆਦਾ ਸੀ, ਸੋ ਇਹਨਾਂ ਤੋਂ ਅਸੀਂ ਦੁਖੀ ਹੋ ਗਏ ਹਾਂ, ਪਬਲਿਕ ਸਭ ਦੁਖੀ ਹੋਈ, ਚਲੋ ਅਸੀਂ ਤੁਰੇ ਹਾਂ। ਸੋ ਇਲਾਕੇ ਦਾ ਬਹੁਤ ਵਧੀਆ ਵਿਕਾਸ ਵੀ ਹੋ ਰਿਹਾ ਵਾ, ਪੰਜਾਬ ਦਾ ਵਿਕਾਸ ਵੀ ਹੋ ਰਿਹਾ, ਸਾਡੀ ਖਾਸ ਕਰਕੇ ਸਾਡੀ 1 ਨੰਬਰ ਵਾਰਡ ਦਾ ਬਹੁਤ ਜ਼ਿਆਦਾ ਵਿਕਾਸ ਹੋਇਆ। ਸੋ 40% ਕੰਮ ਰਹਿ ਗਿਆ ਵਾ, 60% ਕੰਮ ਹੋਇਆ, ਜਿਹੜਾ 40% ਰਹਿਣ ਡਿਆ ਉਹ ਵੀ ਅਸੀਂ ਇਲੈਕਸ਼ਨ ਆ ਗਈ ਆ, ਉਹਦੇ ਇਲੈਕਸ਼ਨ ਲੰਘਦਿਆਂ ਸਾਰ ਜਿਹੜੇ ਰੈਗੂਲਰ ਕੰਮ ਜਿਹੜੇ ਉਹ ਚੱਲ ਰਹੇ ਨੇ ਔਰ ਆਪਾਂ ਪ੍ਰੋਪਰ ਉਸ ਚੀਜ਼ ਨੂੰ ਵਧੀਆ ਵਾਰਡ 1 ਨੰਬਰ ਵਾਰਡ ਆ, ਪਰਮਾਤਮਾ ਵੱਲੋਂ ਤੇ 1 ਨੰਬਰ ਵਾਰਡ ਹੀ ਬਣਵਾ ਕੇ ਰਵਾਂਗੇ।
ਪ੍ਰਭ ਜੀ, ਜਦੋਂ ਤੁਸੀਂ ਪਾਰਟੀ ਜੁਆਇਨ ਕੀਤੀ ਹੈ ਉਸ ਤੋਂ ਬਾਅਦ ਇਲਾਕੇ 'ਚ ਕਿਹੜੇ ਕਿਹੜੇ ਕੰਮ ਕਰਵਾਏ ਤੁਸੀਂ?
ਵੇਖੋ ਜੀ, ਗਲੀਆਂ ਨਾਲੀਆਂ ਦਾ ਸਾਨੂੰ ਉਸ ਚੀਜ਼ਾਂ ਦੇ ਵਿੱਚ ਉਲਝਾ ਕੇ ਰੱਖਿਆ, ਸਾਡੀਆਂ ਗਲੀਆਂ ਬਣਾਤੀਆਂ, ਉਹ ਤੋੜਤੀਆਂ, ਉਹੀ ਬਣਾ ਲਈਆਂ। ਸੋ ਇਹ ਚੀਜ਼ ਨੂੰ ਮੈਂ ਡਿਵੈਲਪਮੈਂਟ ਨਹੀਂ ਮੰਨਦਾ। ਇਸ ਇਲਾਕੇ ਦੇ ਵਿੱਚ ਬਹੁਤ ਜਿਹੜੀਆਂ ਚੀਜ਼ਾਂ ਦੀ ਕਮੀ ਆ, ਇਸ ਚੀਜ਼ ਦੇ ਵਿੱਚ ਲੋੜ ਆ ਸਾਨੂੰ ਇਲੈਕਟ੍ਰੀਸਿਟੀ ਜਿਹੜਾ, ਜਿਸ ਤਰ੍ਹਾਂ ਮੰਨ ਲਓ ਸਾਨੂੰ ਬਿਜਲੀ ਘਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਸਾਡੇ ਨਾਲ। ਜਦੋਂ ਗਰਮੀ ਹੁੰਦੀ ਆ, ਵੋਲਟੇਜ ਦੀ ਇੰਨੀ ਕੁ ਪ੍ਰੋਬਲਮ ਹੋ ਜਾਂਦੀ ਆ ਵੀ ਸਾਡੇ ਏਸੀ ਵੀ ਨਹੀਂ ਚੱਲਦੇ। ਇੱਕ ਸਾਨੂੰ ਹੌਸਪੀਟਲ ਡਿਸਪੈਂਸਰੀ ਦੇ ਜਿਹੜੇ ਸਾਡੇ ਬਜ਼ੁਰਗ ਨੇ ਜਾਂ ਸਾਡੇ ਕੋਈ ਸਲਮ ਏਰੀਏ ਵਿੱਚ ਦੋ ਤਿੰਨ ਪੈਂਦੇ ਨੇ, ਉਹਨਾਂ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਮੈਡੀਕਲ ਵੱਲੋਂ, ਉਹ ਦੂਰ ਜਾਣਾ ਪੈਂਦਾ ਵਾ। ਸੋ ਮੈਂ ਐਮਐਲਏ ਸਾਹਿਬ ਦੇ ਅਗਾੜੀ ਰਿਕੁਐਸਟ ਕੀਤੀ ਸੀ ਅਤੇ ਉਹ ਉਸ ਚੀਜ਼ ਦੇ ਉੱਤੇ ਗੌਰ ਵੀ ਹੋ ਰਿਹਾ ਅਤੇ ਉਸ ਚੀਜ਼ ਦਾ ਕੰਮ ਚੱਲ ਵੀ ਰਿਹਾ ਵਾ। ਅਸੀਂ ਆਪਣੇ ਇਲਾਕੇ ਦੇ ਵਿੱਚ ਇੱਕ ਵਧੀਆ ਬਿਜਲੀ ਘਰ ਅਤੇ ਇੱਕ ਡਿਸਪੈਂਸਰੀ ਦਾ ਵੀ ਸੋਚ ਰਹੇ ਹਾਂ, ਇੱਕ ਸਟੇਡੀਅਮ ਦਾ ਸੋਚ ਰਹੇ ਹਾਂ।
ਸੁਣਿਆ ਇਲਾਕੇ 'ਚ ਸੁਣਿਆ ਜਾਂਦਾ ਸੀ ਕਿ ਇਹ ਤੁਹਾਡੀ ਜਿਹੜੀ ਇਲਾਕਾ ਹੈ ਤੇ ਲਾਈਟਾਂ ਵੀ ਨਹੀਂ ਹੁੰਦੀਆਂ, ਸਟਰੀਟ ਲਾਈਟਾਂ ਵੀ ਨਹੀਂ ਹੁੰਦੀਆਂ ਸੀ, ਇਹ ਸਟਰੀਟ ਲਾਈਟਾਂ ਵੀ ਤੁਹਾਡੇ ਵੱਲੋਂ ਲਗਵਾਈਆਂ ਗਈਆਂ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਜੀ, ਸਟਰੀਟ ਲਾਈਟਾਂ ਕਾਫੀ ਲੱਗੀਆਂ, ਕੁਛ ਰਹਿੰਦੀਆਂ ਵੀ ਆ, ਕਾਫੀ ਜ਼ਿਆਦੀਆਂ ਲਾਈਟਾਂ ਜਿਹੜੀਆਂ ਵਾ ਉਦੋਂ ਐਮਐਲਏ ਸਾਹਿਬ ਨੇ ਗ੍ਰਾਂਟ ਪਾ ਕੇ ਸਾਨੂੰ ਇੱਧਰੋਂ ਲਾਈਟਾਂ ਦਿੱਤੀਆਂ। ਕਾਫੀ ਜ਼ਿਆਦੀਆਂ ਜਿਹੜੀਆਂ ਵਾ ਉਹ ਡਿਵੈਲਪਮੈਂਟ ਹੋਈ ਹੈ ਲਾਈਟਾਂ ਦਾ, ਸਟਰੀਟ ਲਾਈਟਾਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਕੁਛ ਏਰੀਏ ਹਾਲੇ ਵੀ ਆ ਜਿਨ੍ਹਾਂ ਦੇ ਵਿੱਚ ਰਹਿੰਦੀਆਂ ਨਾ, ਉਹ ਅਸੀਂ ਜਲਦੀ ਉਸ ਚੀਜ਼ ਨੂੰ ਕਵਰ ਕਰ ਰਹੇ ਹਾਂ।
ਤੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਇਹੀ ਅਪੀਲ ਹੈ ਜੀ, ਭੈਣਾਂ ਭਰਾਵਾਂ ਨੂੰ ਇਹੀ ਹੈ ਵੀ ਜਿਹੜਾ ਇਨਸਾਨ ਕੰਮ ਕਰਦਾ ਨਾ, ਆਪਾਂ ਉਹਦਾ ਸਾਥ ਦੇਈਏ। ਪਿੱਛੇ ਸੋ ਜਿੰਨੀਆਂ ਕੁ ਅਸੀਂ ਵੇਖੀਆਂ ਊਣਤਾਈਆਂ ਜਿਹੜੀਆਂ ਪਿੱਛੇ ਸਾਡੇ ਨਾਲ ਹੋਇਆ ਵਾ, ਉਹ ਭਲੀ ਭਾਂਤੀ ਲੋਕ ਸਾਰੇ ਜਾਣਦੇ ਆ ਵੀ ਸਾਡੀ ਕਿੰਨੀ ਕੁ ਡਿਵੈਲਪਮੈਂਟ ਹੋਈ ਹੈ, ਕਿੰਨੀ ਕੁ ਨਹੀਂ ਹੋਈ। ਸੋ ਆਪਾਂ ਕਿਸੇ ਦੀ ਆਂਦੇ ਵੀ ਲੀਕ ਮਿਟਾਉਣ ਨਾਲੋਂ ਆਪਾਂ ਆਪਣੀ ਲੀਕ ਵੱਡੀ ਕਰੀਏ। ਸੋ ਆਪਾਂ ਕਿਸੇ ਨੂੰ ਕਿੰਤੂ ਪਰੰਤੂ ਨਹੀਂ, ਅਸੀਂ ਆਪਣੇ ਇਲਾਕੇ ਦਾ ਕੰਮ ਕਰਨਾ, ਅਸੀਂ ਕੰਮ ਵੱਲ ਧਿਆਨ ਆ, ਸਾਡਾ ਕੰਮ ਵੱਲ ਫੋਕਸ ਆ। ਅਸੀਂ ਕੰਮ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਉਣੀ ਹੈ ਜੀ।
ਠੀਕ ਹੈ।
ਮੇਰਾ ਨਾਮ ਆ ਜੀ ਪ੍ਰਭਦੀਪ ਸਿੰਘ ਛੀਨਾ ਔਰ ਮੈਂ ਕਾਫੀ ਦੇਰ ਤੋਂ ਇਸ ਵਾਰਡ 'ਚ ਵੇਖ ਰਿਹਾ ਜੀ। 1 ਨੰਬਰ ਵਾਰਡ, ਕਦੀ ਇਹ 5 ਹੋ ਜਾਂਦੀ, ਕਦੀ 3 ਹੋ ਜਾਂਦੀ। ਠੀਕ ਆ ਜੀ। ਜਦੋਂ ਕੰਮ ਕਰਾਉਣ ਦੀ ਵਾਰੀ ਆਉਂਦੀ ਆ, ਦੂਜਾ ਕੌਂਸਲਰ ਸਾਹਮਣੇ ਆ ਜਾਂਦਾ ਆ ਜਿਹੜਾ ਕਦੀ ਵੜਿਆ ਨਹੀਂ ਹੁੰਦਾ। ਫਿਰ ਜਦੋਂ ਵੋਟਾਂ ਲੈਣ ਦੀ ਵਾਰੀ ਆਉਂਦੀ ਆ, ਉਦੋਂ ਦੂਜਾ ਆ ਜਾਂਦਾ ਜੀ। ਇੱਥੇ ਦੋ ਕੌਂਸਲਰ ਦਾਅਵੇਦਾਰ ਆ, ਹਨਾ, ਸਾਹਮਣੇ ਆ ਜਾਂਦੇ ਆ। ਦਾਅਵੇਦਾਰ ਤੇ ਚਲੋ ਕਈ ਹੋ ਜਾਂਦੇ ਆ, ਹਨਾ। ਤੇ ਮਤਲਬ ਇਹ ਆ ਕਿ 15 ਸਾਲ 20 ਸਾਲ ਹੋ ਗਏ ਆ, ਇਸ ਵਾਰਡ ਦੇ ਵਿੱਚ ਕੋਈ ਕੰਮ ਨਹੀਂ ਹੋਇਆ। ਜਦੋਂ ਸਾਡੇ ਕੋਈ ਰਿਸ਼ਤੇਦਾਰ ਆਉਂਦੇ ਸੀ, ਭੈਣ ਭਰਾ ਆਉਂਦੇ ਸੀ, ਸਾਨੂੰ ਇਹ ਕਹਿ ਕੇ ਬੁਲਾਉਣਾ ਪੈਂਦਾ ਸੀ ਘਰ ਦਾ ਐਡਰੈਸ ਕਿ ਕੱਚੀ ਗਲੀ 'ਚ ਆ ਜਾਓ। ਠੀਕ ਆ ਜੀ। ਜਦੋਂ ਤੋਂ ਸਾਡੀ ਆਮ ਪਾਰਟੀ ਦੀ ਸਰਕਾਰ ਆਈ ਆ, ਅੱਗੇ ਲੱਗੇ ਆ ਆਪਾਂ ਵੀਰ ਭਰਾਵਾਂ ਨੂੰ ਨਾਲ ਲੈ ਕੇ, ਆਪਣੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਜਿੰਨਾ ਕੁ ਵਿਕਾਸ ਇੱਥੇ ਕੀਤਾ ਆ, ਉਹ ਸਾਰਿਆਂ ਦੀ ਨਿਗਾਹ ਦੇ ਵਿੱਚ ਆ ਰਿਹਾ, ਹਨਾ। ਅੱਜ ਦੀ ਡੇਟ 'ਚ ਸਾਨੂੰ ਇਹ ਚੀਜ਼ ਦੇ ਵਿੱਚ ਫਖਰ ਹੁੰਦਾ ਕਿ ਅੱਜ ਅਸੀਂ ਕਿਸੇ ਰਿਸ਼ਤੇਦਾਰ ਨੂੰ ਜਦੋਂ ਕਹਿੰਦੇ ਆ ਨਾ ਕਿ ਸਾਡੇ ਘਰ ਦਾ ਐਡਰੈਸ ਕੀ ਆ, ਪੁੱਛਦੇ ਆ ਤੇ ਕਹੀਦਾ ਆ ਕਿ ਲੁੱਕ ਵਾਲੀ ਗਲੀ 'ਚ ਆ ਜਾਓ। ਠੀਕ ਆ, ਇੱਥੋਂ ਆ ਕੇ ਅੱਗੇ ਲੁੱਕ ਵਾਲੀ ਗਲੀ 'ਚ ਆ ਜਾਓ। ਇਹ ਤੇ ਹੋ ਗਏ ਨਿੱਕੇ ਨਿੱਕੇ ਵਿਕਾਸ, ਹਨਾ। ਹੁਣੇ ਪ੍ਰਭ ਜੀ ਨੇ ਤੁਹਾਨੂੰ ਦੱਸਿਆ ਹੀ ਆ ਕਿ ਇਹਨੂੰ ਅਸੀਂ ਵਿਕਾਸ ਗਿਣਦੇ ਨਹੀਂ ਆ, ਬਟ ਬਹੁਤ ਮਾਇਨਿਆਂ ਦੇ ਵਿੱਚ ਇਹ ਰੱਖਦਾ ਹੈ ਕਿ ਜਦੋਂ ਅਸੀਂ ਕਿਸੇ ਨੂੰ ਕਹਿੰਦੇ ਨਾ ਕੱਚੀ ਗਲੀ 'ਚ ਆ ਜਾਓ, ਤੇ ਉੱਥੇ ਲੱਸੀ ਹੋ ਜਾਂਦੀ, ਭਾਵੇਂ 10 ਕਰੋੜ ਦੀ ਕੋਠੀ ਪਈ ਹੋਵੇ।
ਠੀਕ ਆ ਜੀ। ਦੂਜੀ ਗੱਲ ਆ ਜਾਂਦੀ ਆ ਜੀ ਅੱਗੇ ਗਾਂਹ ਨੈਕਸਟ ਵਿਕਾਸ ਦੀ, ਹਨਾ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਆ। ਜੇ ਇਹਨਾਂ ਦੇ ਕੋਲ ਕੋਈ ਇਦਾਂ ਦੀ ਪਾਵਰ ਸੀਗੀ ਨਹੀਂ, ਹਨਾ, ਡਾਕਟਰ ਜਸਬੀਰ ਸਿੰਘ ਸੰਧੂ ਜੀ ਦੇ ਸਦਕਾ ਇਹਨਾਂ ਦਾ ਭਰਾਵਾਂ ਵਰਗਾ ਪਿਆਰ ਹੀ ਉਹਨਾਂ ਨਾਲ ਪ੍ਰਭ ਉੱਪਲ ਜੀ ਦਾ, ਔਰ ਇਹਨਾਂ ਨੇ ਇੰਨੀਆਂ ਕੁ ਗਲੀਆਂ ਫਿਰ ਵੀ ਪਾਤੀਆਂ, ਹਨਾ, ਉਹਨਾਂ ਦੇ ਮਤਲਬ ਰਿਕਵੈਸਟ ਕਰਕੇ ਉਹਨਾਂ ਕਦੀ ਮੋੜਿਆ ਨਹੀਂ ਇਹਨਾਂ ਨੂੰ।
ਇਲਾਕਾ ਵਾਸੀਆਂ ਨੂੰ ਕੀ ਅਪੀਲ ਤੁਹਾਡੀ?
ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਆ ਕਿ ਹੁਣ ਆਪਾਂ ਇਕਜੁੱਟ ਹੋ ਕੇ ਪ੍ਰਭ ਜੀ ਨੂੰ ਵੋਟ ਪਾ ਕੇ, ਹਨਾ, ਕੌਂਸਲਰ ਦੀ ਸੀਟ ਇਹਨਾਂ ਨੂੰ ਜਿਤਾਈਏ। ਨੈਕਸਟ ਆਉਣ ਵਾਲੇ ਸਾਲ 2 ਸਾਲਾਂ ਦੇ ਵਿੱਚ ਜਿੰਨਾ ਚਿਰ ਸਰਕਾਰ ਹੈਗੀ ਆ, ਇੰਨਾ ਕੁ ਕੰਮ ਕਰਾਂਗੇ, ਜਿਹੜੀਆਂ ਗਲੀਆਂ ਰਹਿੰਦੀਆਂ ਉਹ ਵੀ ਬਣਾਵਾਂਗੇ, ਜਿਹੜੀਆਂ ਬਣੀਆਂ ਆ ਉਹਨਾਂ ਦੇ ਸਾਈਡ ਤੇ ਸੈਂਟਰ ਟਾਇਲ ਲਵਾਵਾਂਗੇ ਔਰ ਇੱਥੇ ਰਣਜੀਤ ਐਵੀਨਿਊ ਵਰਗੀ ਜਿਹੜੀ ਲੁੱਕ ਆ ਉਹ ਗਲੀਆਂ ਦੀ ਦਿੱਤੀ ਜਾਊਗੀ। ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਹੁਣ ਇਕਜੁੱਟ ਹੋ ਕੇ ਆਪਾਂ ਇਸ ਸੀਟ ਨੂੰ ਕਾਮਯਾਬ ਕਰਾ ਕੇ ਪ੍ਰਭ ਜੀ ਨੂੰ ਤੇ ਡਾਕਟਰ ਜਸਬੀਰ ਸਿੰਘ ਜੀ ਦੇ।